ਹੁਣ ਪੇਕਿਆਂ ਤੋਂ, ਹੁਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ, ਵੀਰ ਮੇਰੇ ਰਹਿਣ ਵਸਦੇ। ਭੈਣਾਂ ਮੰਗਦੀਆਂ, ਭੈਣਾਂ ਮੰਗਦੀਆਂ ਦਾਤੇ ਤੋਂ ਦੁਆਵਾਂ, ਵੀਰ ਮੇਰੇ ਰਹਿਣ ਵਸਦੇ, ਵੀਰ ਮੇਰੇ ਰਹਿਣ ਵਸਦੇ।
ਤੁਸੀਂ ਦੇਖ ਰਹੇ ਹੋ Films Starz ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੈ ਕਿ ਮੋਗਾ ਦੇ ਵਿੱਚ ਜਿਹੜਾ ਹੈਗਾ ਸਾਡੇ ਜਿਹੜੇ ਬਰਕਤ ਸਿੱਧੂ ਸਾਹਿਬ ਨੇ, ਜਿਹੜੇ ਚਾਹੇ ਇਸ ਦੁਨੀਆ ਤੋਂ ਚਲੇ ਗਏ ਨੇ, ਲੇਕਿਨ ਸੰਗੀਤ ਦੇ ਰਾਹੀਂ ਉਹ ਹਜੇ ਵੀ ਸਾਡੇ ਵਿੱਚ ਜਿੰਦਾ ਨੇ। ਤੇ ਸਾਡੇ ਨਾਲ ਬਹੁਤ ਹੀ ਅੱਛੇ ਗਾਇਕ, ਜਿਨ੍ਹਾਂ ਨੂੰ ਕਿ ਅਸੀਂ ਛੋਟੇ ਛੋਟੇ ਹੁੰਦੇ ਖਾਸ ਕਰਕੇ ਦੂਰਦਰਸ਼ਨ ਤੇ ਸੁਣਦੇ ਆਏ ਹਾਂ, ਪਾਲੀ ਦੱਤੇਵਾਲਾ ਜੀ, ਜਿਨ੍ਹਾਂ ਨੇ ਆਪਣੇ ਖਾਸ ਕਰਕੇ ਸੱਭਿਆਚਾਰਕ ਨੂੰ ਸੰਭਾਲ ਕੇ ਰੱਖਿਆ ਔਰ ਅਸੀਂ ਉਹਨਾਂ ਦੇ ਗੀਤ ਜਿਹੜੇ ਸੁਣਦੇ ਸੀ, ਮਾਵਾਂ ਧੀਆਂ ਦਾ ਜਾਂ ਇਸ ਤਰ੍ਹਾਂ ਦੇ ਜਿਹੜੇ ਰਿਸ਼ਤੇ ਨੇ, ਕਿਸ ਤਰ੍ਹਾਂ ਉਹ ਅੱਗੇ ਲੈ ਕੇ ਜਾਣੇ ਆ, ਬਹੁਤ ਉਹਨਾਂ ਦੇ ਗੀਤਾਂ ਰਾਹੀਂ ਮੈਸੇਜ ਜਿਹੜੇ ਹੈਗੇ ਉਹ ਮਿਲਦੇ ਸੀ। ਆਓ ਆਪਾਂ ਗੱਲ ਕਰਦੇ ਹਾਂ ਪਾਲੀ ਦੱਤੇਵਾਲਾ ਜੀ ਨਾਲ ਕਿ ਕੀ ਕਹਿਣਾ ਵਾ ਉਹਨਾਂ ਦਾ, ਕਿਉਂਕਿ ਅੱਜ ਉਹ ਵੀ ਮੋਗਾ ਦੇ ਵਿੱਚ ਜੋ ਮੇਲਾ ਹੋ ਰਿਹਾ ਹੈ, ਉਹਦੇ ਵਿੱਚ ਸ਼ਿਰਕਤ ਕਰਨ ਵਾਸਤੇ ਆਏ ਨੇ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ ਸਾਰਿਆਂ ਨੂੰ। ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਬਹੁਤ ਸਤਿਕਾਰਯੋਗ ਬਰਕਤ ਸਿੱਧੂ ਸਾਹਿਬ, ਉਹਨਾਂ ਦਾ 79ਵਾਂ ਜਨਮ ਦਿਨ ਅੱਜ। ਉਸ ਜਨਮ ਦਿਨ ਤੇ ਸਾਰੀ ਸੰਗਤ ਅੱਜ ਇਕੱਠੀ ਹੋਈ ਆ। ਮੈਨੂੰ ਲੱਗਦਾ ਵੀ ਕਾਫੀ ਸੱਜਣ ਹੋ ਜਾਣੇ ਆ। ਬਠਿੰਡੇ ਤੋਂ ਵੀ ਕਾਫੀ ਕਲਾਕਾਰ ਆਏ ਨੇ ਤੇ ਆਪਣੇ ਜਲੰਧਰ ਤੋਂ ਵੀ ਕਾਫੀ ਹੋਣੇ, ਸਾਡੇ ਪੂਰਨ ਸ਼ਾਹਕੋਟੀ ਸਾਹਿਬ, ਉਹ ਵੀ ਆਉਣਗੇ, ਉਹਨਾਂ ਦਾ ਸਾਰਾ ਪਰਿਵਾਰ ਆਊਗਾ। ਬਾਕੀ ਗੱਲ ਇਹ ਆ ਵੀ ਬਰਕਤ ਸਿੱਧੂ ਸਾਹਿਬ ਬਹੁਤ ਅੱਛੇ ਕਲਾਕਾਰ ਸੀ। ਮੈਨੂੰ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਮੈਂ ਪਬਲਿਕ ਰਿਲੇਸ਼ਨ ਮਹਿਕਮੇ 'ਚ 20 ਸਾਲ ਰਿਹਾ ਪੰਜਾਬ ਸਰਕਾਰ 'ਚ। ਤੇ ਨਾਲ ਨਾਲ ਉਹਨਾਂ ਦੇ ਪ੍ਰੋਗਰਾਮ ਹੁੰਦੇ ਸੀ, ਉਹਨਾਂ ਨਾਲ ਬੈਠਣ ਉੱਠਣ ਦਾ ਵਕਤ ਮਿਲਿਆ, ਲੰਗਰ ਛਕਣ ਦਾ ਵਕਤ ਮਿਲਿਆ। ਬਾਕੀ ਉਹ ਚੰਗੇ, ਬਹੁਤ ਚੰਗੇ ਇਨਸਾਨ ਸੀ ਵੀ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ ਬਾਜੀ। ਬਾਕੀ ਪੈਸੇ ਨਹੀਂ ਵੇਖੇ ਜਾਂਦੇ ਬਾਜੀ, ਜਾਂ ਕਿੰਨੇ ਸਾਡੇ ਗੁਰੂ ਪੀਰ ਹੋਏ ਆ ਜਾਂ ਸਾਡੇ ਦੇਸ਼ ਭਗਤ ਹੋਏ ਆ, ਕਰਤਾਰ ਸਿੰਘ ਸਰਾਭਾ ਜਾਂ ਭਗਤ ਸਿੰਘ ਹੋਏ ਆ। ਉਹ ਇਹ ਪੈਸੇ ਨਹੀਂ, ਉਹਦਾ ਅਸਲੀ ਬੰਦੇ ਦਾ ਜਿਹੜਾ ਕੁਛ ਕਰ ਜਾਂਦਾ ਨਾ ਕੰਮ, ਉਹਦੀ ਕੀਮਤ ਪੈਂਦੀ ਹੈ ਅਗਲੀ। ਅਸੀਂ ਸਟੇਜ ਤੇ ਭਾਵੇਂ ਜਿੰਨੇ ਮਰਜ਼ੀ ਕੱਪੜੇ ਵਧੀਆ ਪਾ ਕੇ ਖੜ੍ਹ ਜਾਈਏ, ਜੇ ਅਸੀਂ ਕੁਛ ਕਰਦੇ ਨਹੀਂ ਉੱਥੇ ਵਧੀਆ, ਕੋਈ ਕੰਮ ਨਹੀਂ ਕਰਦੇ, ਬੰਦਾ ਕਹਿੰਦਾ ਯਾਰ ਕੱਪੜੇ ਤਾਂ ਬਹੁਤ ਸੋਹਣੇ ਸੀ, ਪਰ ਕੀਤਾ ਕੁਛ ਨਹੀਂ ਉਹਨੇ।
ਯਾਨੀ ਕੰਮ ਦੀ ਕੀਮਤ ਆ। ਉਹਨਾਂ ਨੇ ਸਾਡੇ ਸਮਾਜ ਨੂੰ, ਸਾਡੇ ਪੰਜਾਬ ਨੂੰ ਬਹੁਤ, ਪੰਜਾਬੀ ਮਾਂ ਬੋਲੀ ਦੀ ਉਹਨਾਂ ਨੇ ਸੇਵਾ ਕੀਤੀ ਆ ਤੇ ਅਸੀਂ ਕਹਿੰਦੇ ਵੀ ਗੁਰੂ ਮਹਾਰਾਜ ਉਹਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਤੇ ਸਾਡੇ ਬੇਅੰਤ ਜੀ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਸਾਡਾ ਪ੍ਰਬੰਧ ਕੀਤਾ, ਉਹਨਾਂ ਦੀ ਮਿਸਜ, ਉਹਨਾਂ ਦੇ ਬੇਟੇ ਬੇਟੀਆਂ, ਬਾਕੀ ਹੋਰ ਆ ਸੰਗਤ ਸਾਰੀ ਇਕੱਠੀ ਹੋਈ ਆ। ਅੱਜ ਉਹਨਾਂ ਨੂੰ ਮੈਂ ਤਾਂ ਕਹਿੰਦਾ ਜਿੱਥੇ ਵਧਾਈਆਂ ਨੇ, ਉੱਥੇ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਉਹਨਾਂ ਨੂੰ। ਬਹੁਤ ਅੱਛੇ ਕਲਾਕਾਰ ਨੇ ਬਰਕਤ ਸਿੱਧੂ ਸਾਹਿਬ ਤੇ ਪੂਰਨ ਸ਼ਾਹਕੋਟੀ ਸਾਹਿਬ ਦੇ ਸਮਕਾਲੀ ਨੇ, ਉਹਨਾਂ ਨੇ ਵੀ ਆ ਜਾਣਾ, ਕੁਛ ਉਹਨਾਂ ਤੋਂ ਬੁਲਾ ਲਿਓ।
ਅਸੀਂ ਬਹੁਤ ਸਾਰੇ ਸਮੇਂ ਤੋਂ ਅਸੀਂ ਦੇਖਦੇ ਆਏ ਹਾਂ, ਤੁਸੀਂ ਗੀਤ ਜਿਹੜੇ ਨੇ ਖਾਸ ਕਰਕੇ ਅਸੀਂ ਵੀ ਸੁਣੇ ਆ ਕਿ ਖਾਸ ਕਰਕੇ ਮਾਵਾਂ ਔਰ ਧੀਆਂ ਦੇ ਪਿਆਰ ਨੂੰ ਲੈ ਕੇ ਵੀ ਜਿਹੜਾ ਹੈਗਾ ਉਜਾਗਰ ਕੀਤਾ ਸੀ। ਲੇਕਿਨ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ, ਅਸੀਂ ਦੇਖਦੇ ਹਾਂ ਕਿ ਕੋਈ ਵੀ ਫਿਲਮ ਆਉਂਦੀ ਹੈ, ਤੁਸੀਂ ਦੇਖ ਕੇ ਬਾਹਰ ਨਿਕਲੋ, ਉਸ ਤੋਂ ਬਾਅਦ ਕੋਈ ਨਹੀਂ ਪਤਾ ਕਿ ਕਿਹੜਾ ਗਾਣਾ ਕੀ ਸੀ।
ਬਾਕੀ ਗੱਲ ਇਹ ਆ ਵੀ ਗੁਰਬਾਣੀ ਵਿੱਚ ਲਿਖਿਆ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਬਿਰਦ ਪਛਾਣ। ਜਦੋਂ ਆਪਣੇ ਆਪ ਨੂੰ ਆਪਾਂ ਬੰਦਾ ਪਛਾਣਨ ਲੱਗ ਜਾਏਗੇ ਵੀ ਜੀ, ਫਿਲਮਾਂ ਤਾਂ ਇੱਕ ਬਹੁਤ ਵੱਡੇ ਬਜਟ ਦੀਆਂ ਹੁੰਦੀਆਂ, ਬਾਕੀ ਨੁਕਸ ਕੱਢਣਾ ਸੌਖਾ ਹੁੰਦਾ। ਬਾਕੀ ਜਿਹੜਾ ਫਿਲਮ ਬਣਾਉਂਦਾ ਨਾ ਜਾਂ ਅਸੀਂ ਗੀਤ ਰਿਕਾਰਡ ਕਰਦੇ ਹਾਂ, ਉਹ ਬੰਦੇ ਨੂੰ ਪਤਾ ਹੁੰਦਾ ਵੀ ਕਿੰਨੇ ਇਹਨਾਂ ਤੇ ਪੈਸੇ ਖਰਚੇ ਜਾਂਦੇ ਆ, ਕਿੰਨੀ ਇਹਨਾਂ ਤੇ ਮਿਹਨਤ ਲੱਗਦੀ ਆ। ਕੋਈ ਨਹੀਂ, ਸਭ ਜਗ ਚੱਲਣ ਹਾਰ ਵੀ ਆ ਤੇ ਸਭ ਜਗ ਭੁੱਲਣ ਹਾਰ ਵੀ ਆ। ਬੰਦੇ ਤੋਂ ਕਮੀਆਂ ਰਹਿ ਜਾਂਦੀਆਂ, ਕਮੀਆਂ ਉਸ ਬੰਦੇ ਤੋਂ ਰਹਿੰਦੀਆਂ ਜਿਹੜਾ ਬੰਦਾ ਕੰਮ ਕਰਦਾ। ਜਿਹਨੇ ਬੰਦੇ ਨੇ ਕੰਮ ਕਰਨਾ ਨਹੀਂ, ਉਹ ਤੋਂ ਕਮੀ ਕਾਹਦੀ ਰਹਿਣੀ ਆ? ਗੁਰੂ ਮਹਾਰਾਜ ਕੋਈ ਨਹੀਂ, ਜਿਹੜੇ ਮੇਰੇ ਗੀਤ ਨੇ, ਮਾਵਾਂ ਤੇ ਧੀਆਂ ਵਰਗਾ ਰਿਸ਼ਤਾ ਕੋਈ ਹੋਰ ਨਹੀਂ, ਆਉਣ ਪੇਕਿਆਂ ਤੋਂ ਠੰਡੀਆਂ ਹਵਾਵਾਂ, ਵੀਰ ਮੇਰੇ ਰਹਿਣ ਵਸਦੇ। ਮਾਣਕ ਸਾਹਿਬ ਨੇ ਬਹੁਤ ਗੀਤ ਗਾਏ ਮੇਰੇ। ਇੱਕ ਵੀਰ ਦੇ ਮੇਰੇ ਪਾਸੋਂ ਖਾਣ ਨੂੰ ਬੜਾ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝੋਂ ਸ਼ਰੀਰ ਕਿਵੇਂ ਸਰਦਾ, ਧੀਆਂ ਪਰਦੇਸਣਾਂ, ਪਤਲੋ ਨੇ ਨੱਚ ਨੱਚ ਕੇ, ਬੜੇ ਗੀਤ ਗਾਏ ਉਹਨਾਂ ਨੇ ਮੇਰੇ। ਛਿੰਦਾ ਜੀ ਨੇ, ਮੇਰੇ ਖਿਆਲ ਵੀ 60-70 ਕਲਾਕਾਰਾਂ ਨੇ, ਸੁਰਿੰਦਰ ਕੌਰ ਜੀ ਨੇ, ਬੀਬਾ ਜੀ ਨੇ, ਸਾਰਿਆਂ ਨੇ ਮੇਰੇ ਗੀਤ ਗਾਏ ਆ। ਰਮਲਾ ਜੀ ਨੇ, ਚਮਕੀਲੇ ਨੇ ਵੀ ਮੇਰੇ ਗੀਤ ਗਾਇਆ। ਬਹੁਤ ਅੱਛਾ ਗੀਤ ਸੀਗਾ ਉਹ, ਭਾਬੀ ਭਰਾ ਡਰ ਗਈ ਪੁੰਨ ਖੱਟ ਲੈ ਬਣਾ ਦੇ ਜੋੜੀ। ਬਾਕੀ ਛਿੰਦਾ ਜੀ ਨੇ ਤਾਂ ਬਹੁਤ ਗੀਤ ਗਾਇਆ, ਜਾਣੀ ਯਾਰਾਂ ਦੀ ਵਧੇ ਦੋਸਤੀ ਆ ਕੇ ਵਿੱਚ ਅਮੀਰੀ ਦੇ, ਪੈਂਦੀ ਜਦੋਂ ਕੰਗਾਲੀ ਕੋਈ ਨਹੀਂ ਲੱਗਦਾ ਨੇੜੇ। ਮੈਂ ਇੱਕ ਹੋਰ ਸੀ ਗੀਤ ਵੀ ਜਦ ਵਕਤ ਬੰਦੇ ਤੇ ਪੈ ਜਾਂਦਾ, ਯਾਰੀ ਪਰਖੀ ਜਾਂਦੀ ਯਾਰਾਂ ਦੀ। ਬੜਾ ਗੀਤ ਆਇਆ, ਮੈਂ ਕਿਹਾ 400, 500 ਤੱਕ ਗੀਤ ਮੇਰਾ ਲਿਖਿਆ ਹੋਇਆ ਗੀਤ ਰਿਕਾਰਡ। ਬਾਕੀ ਮੇਰੇ ਜਿਹੜੇ ਗਾਏ ਹੋਏ ਆ, ਉਹ ਤੁਹਾਡੇ ਸਾਹਮਣੇ ਆ, ਮਾੜੇ ਮੋਟੇ ਅਸੀਂ ਕਰ ਲਈਦਾ।
ਨਹੀਂ ਨਹੀਂ ਸਰ, ਬਹੁਤ ਵਧੀਆ ਗਾਣੇ ਸੀ ਤੁਹਾਡੇ। ਮੈਂ ਚਾਹਾਂਗਾ ਕਿ ਦੋ ਲਾਈਨਾਂ ਕੋਈ ਮਾਵਾਂ ਧੀਆਂ ਦੇ ਕੋਈ ਦਰਸ਼ਕਾਂ ਵਾਸਤੇ ਇੱਕ ਸੁਣਾਇਆ ਜਾਵੇ।
ਤੁਸੀਂ ਵੇਖੋ ਵੀ ਪੁੱਤਾਂ ਨੂੰ ਹਰੇਕ ਬੰਦੇ ਜਿਉਣ ਜੋਗੇ ਕਹਿੰਦਾ। ਇੱਥੇ ਗੁਰੂ ਨਾਨਕ ਸਾਹਿਬ ਦੀ ਬਾਣੀ ਚੇਤੇ ਆ ਜਾਂਦੀ ਆ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਹਨਾ। ਉਹ ਮਾਂ ਵੀ ਕਹਿੰਦੀ ਧੀਆਂ ਤਾਈਂ ਮਰ ਜਾਣੀਆਂ, ਬਾਪੂ ਵੀ ਕਹਿੰਦਾ ਧੀਆਂ ਤਾਈਂ ਮਰ ਜਾਣੀਆਂ, ਪਰ ਇਹ ਦੁੱਖੜੇ ਹੰਢਾਉਣ ਜੋਗੀਆਂ। ਪੁੱਤਾਂ ਤਾਈਂ ਜਿਉਣ ਜੋਗੇ ਕਹਿਣ ਵਾਲਿਓ, ਕਦੇ ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ, ਧੀਆਂ ਨੂੰ ਵੀ ਕਿਹਾ ਕਰੋ ਜਿਉਣ ਜੋਗੀਆਂ।
ਬਹੁਤ ਬਹੁਤ ਸ਼ੁਕਰੀਆ ਪਾਲੀ ਜੀ, ਸਾਨੂੰ ਸਮਾਂ ਦੇਣ ਵਾਸਤੇ ਵੀ।
ਪਾਲੀ ਦੇਤਵਾਲੀਆ ਜੀ, ਔਰ ਉਹਨਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਜਿਹੜਾ ਹੈਗਾ ਅੱਜ ਆਪਣੀ ਛੋਟੀ ਜਿਹੀ ਇੰਟਰਵਿਊ ਦੇ ਵਿੱਚ ਹੀ ਬਹੁਤ ਵੱਡਾ ਇੱਕ ਮੈਸੇਜ ਜਿਹੜਾ ਹੈਗਾ ਦਿੱਤਾ, ਔਰ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਗਰ ਅਸੀਂ ਕੰਮ ਨਹੀਂ ਕਰਾਂਗੇ ਤਾਂ ਕਿਸੇ ਨੂੰ ਕੀ ਕੰਮ ਦਾ ਪਤਾ ਚੱਲੇਗਾ। ਕੈਮਰਾਮੈਨ ਵਿਸ਼ਾਲ ਦੇ ਨਾਲ ਸਵਿੰਦਰ ਸਿੰਘ, Films Starz, Moga.
ਇੰਡੀ ਬਲਿੰਗ ਸਾਹਿਬ, ਉਹਨਾਂ ਦੀ ਕੰਪਨੀ ਤੋਂ ਸਾਡੇ ਵੱਡੇ ਭਾਜੀ ਆਏ ਆ। ਆਜੋ, ਇਹਨਾਂ ਦਾ ਵੀ ਸਨਮਾਨ।